ਭਰਮ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਸਾਡੇ ਜੀਵਨ ਵਿੱਚ ਰਸ ਪੈਦਾ ਕਰਦੀ ਹੈ, ਸਵਾਦ ਪੈਦਾ ਕਰਦੀ ਹੈ, ਪਰ ਉਹ ਸਵਾਦ ਸਵਾਦ ਦੇ ਵਿੱਚ ਹੀ ਰੋਗ ਪੈਦਾ ਹੋ ਜਾਂਦੇ। ਜਿਵੇਂ ਅੱਜ ਵੀ ਆਪਾਂ ਵੇਖਦੇ ਹਾਂ, ਦਾਲ ਰੋਟੀ ਦੇ ਨਾਲ ਜੀਵਨ ਦੇ ਵਿੱਚ ਤੰਦਰੁਸਤੀ ਸੀ, ਅੱਜ ਫਾਸਟ ਫੂਡ ਆ ਗਿਆ, ਕਈ ਤਰ੍ਹਾਂ ਦੇ ਮਸਾਲੇ ਮਸੂਲੇ ਲਾ ਕੇ ਖਾਣ ਵਿੱਚ ਤੇ ਬੜੇ ਸਵਾਦ ਨੇ, ਪਰ ਬਿਮਾਰੀਆਂ ਕਿੰਨੀਆਂ ਪੈਦਾ ਕਰ ਗਏ, ਕਿੰਨੇ ਰੋਗ ਪੈਦਾ ਕਰ ਗਏ ਇਹ ਚੀਜ਼ਾਂ, ਕਿਉਂਕਿ ਸਵਾਦ ਦੇ ਵਿੱਚ ਪੈ ਗਏ, ਅਸਲੀਅਤ ਸਮਝੀ ਨਹੀਂ ਵੀ ਇਹਦੇ ਵਿੱਚ ਬਿਮਾਰੀ ਕਿੰਨੀ ਹੈ। ਇਦਾਂ ਹੀ ਧਰਮ ਦੀ ਦੁਨੀਆ ਦੇ ਵਿੱਚ ਵੀ ਅਸੀਂ ਸਵਾਦ ਦੀ ਗੱਲ ਕਰਦੇ ਹਾਂ, ਅਸੀਂ ਵੇਖਦੇ ਨਹੀਂ ਇਹਦੇ ਨਾਲ ਰੋਗ ਕਿੱਡਾ ਵੱਡਾ ਲੱਗ ਜਾਣਾ। ਹੁਣ ਧਿਆਨ ਮਾਰ, ਜਿਵੇਂ ਕੁੱਤੇ ਨੂੰ ਕੋਈ ਪੁਰਾਣੀ ਹੱਡੀ ਲੱਭ ਗਈ, ਕੁੱਤੇ ਨੂੰ ਕੋਈ ਪੁਰਾਣੀ ਹੱਡੀ ਲੱਭ ਗਈ, ਉਹਨੇ ਉਸ ਹੱਡੀ ਨੂੰ ਆਪਣੇ ਮੂੰਹ ਵਿੱਚ ਪਾਇਆ। ਹੁਣ ਹੱਡੀ ਦੇ ਉੱਤੇ ਮਾਸ ਤੇ ਹੈ ਹੀ ਨਹੀਂ, ਜੇ ਮਾਸ ਹੋਵੇ ਤੇ ਉਹਨੂੰ ਤੰਦਰੁਸਤੀ ਮਿਲੇ, ਪਰ ਹੱਡੀ ਦੇ ਉੱਤੇ ਮਾਸ ਹੈ ਹੀ ਨਹੀਂ। ਉਹ ਹੱਡੀ ਨੂੰ ਆਪਣੇ ਮੂੰਹ ਵਿੱਚ ਰੱਖ ਕੇ ਚਿੱਥੀ ਜਾ ਰਿਹਾ, ਚਿੱਥੀ ਜਾ ਰਿਹਾ, ਤੇ ਹੋਇਆ ਕਿ ਕੁਝ ਸਮੇਂ ਬਾਅਦ ਉਸ ਹੱਡੀ ਨੂੰ ਚੱਬਣ ਕਰਕੇ ਉਹਦੇ ਆਪਣੇ ਜਬਾੜਿਆਂ ਦਾ ਖੂਨ ਹੀ ਉਹਦੇ ਸਰੀਰ ਅੰਦਰ ਜਾਣ ਲੱਗ ਪਿਆ। ਹੁਣ ਕੁੱਤਾ ਬੜਾ ਸਵਾਦ ਲੈ ਰਿਹਾ ਵੀ ਬੜਾ ਅੰਦਰ ਸਵਾਦ ਆ ਰਿਹਾ, ਖੂਨ ਜਾ ਰਿਹਾ ਨਾ ਅੰਦਰ, ਉਸ ਖੂਨ ਦਾ ਸਵਾਦ ਕੁੱਤੇ ਨੂੰ ਪ੍ਰਾਪਤ ਹੋਣ ਲੱਗ, ਉਹਨੂੰ ਭੁਲੇਖਾ ਇਹ ਪੈ ਗਿਆ ਵੀ ਹੱਡੀ ਦੇ ਵਿੱਚ ਰਸ ਹੈ, ਪਰ ਪੀਂਦਾ ਤੇ ਉਹ ਆਪਣਾ ਹੀ ਖੂਨ ਹੈ, ਆਪਣਾ ਖੂਨ ਪੀਂਦਾ ਪਿਆ। ਜਦੋਂ ਘੰਟਿਆਂ ਬੱਧੀ ਉਸ ਹੱਡੀ ਨੂੰ ਚਿੱਥੀ ਗਿਆ, ਚਿੱਥੀ ਗਿਆ, ਉਹਦੇ ਜਬਾੜੇ ਦੁਖਣ ਲੱਗ ਪਏ, ਪਰ ਹੱਡੀ ਨੂੰ ਵਗਾ ਕੇ ਪਰੇ ਮਾਰਿਆ। ਹੁਣ ਪਤਾ ਲੱਗਿਆ ਵੀ ਇਹ ਤੇ ਮੈਂ ਆਪਣਾ ਹੀ ਖੂਨ ਪੀਂਦਾ ਪਿਆ ਸੀ। ਭਰਮ ਦੇ ਵਿੱਚ ਬੰਦਾ ਇਸੇ ਗੱਲ ਦਾ ਸ਼ਿਕਾਰ ਹੁੰਦਾ ਹੈ। ਭਰਮ ਦੇ ਵਿੱਚ ਪੈ ਕੇ ਕਈ ਚੀਜ਼ਾਂ ਦਾ ਰਸ ਲੈਂਦਾ ਪਿਆ ਵੀ ਬੜਾ ਸਵਾਦ ਹੈ, ਤੇ ਜਦੋਂ ਅਸਲੀਅਤ ਸਾਹਮਣੇ ਹੁੰਦੀ ਹੈ ਫਿਰ ਪਤਾ ਲੱਗਦਾ ਮੈਂ ਤੇ ਆਪਣਾ ਹੀ ਖੂਨ ਪੀਂਦਾ ਪਿਆ ਸੀ, ਮੈਂ ਤੇ ਆਪਣਾ ਹੀ ਉਜਾੜਾ ਪਾਉਂਦਾ ਪਿਆ ਸੀ। ਸਤਿਗੁਰੂ ਜੀ ਕਹਿੰਦੇ ਆਹੀ ਗੱਲ ਸਮਝ ਲੈ, ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜ ਜਾਣ ਉਹਨਾਂ ਦੇ ਜੀਵਨ ਵਿੱਚ ਟਿਕਾਅ ਬਣਦਾ, ਉਹਨਾਂ ਦੇ ਜੀਵਨ ਵਿੱਚ ਆਨੰਦ ਬਣਦਾ, ਉਹਨਾਂ ਦੇ ਜੀਵਨ ਵਿੱਚ ਖੇੜਾ ਬਣਦਾ। ਜਿਹੜੇ ਗੁਰੂ ਨਾਲੋਂ ਟੁੱਟ ਕੇ ਜਣੇ ਖਣੇ ਦੇ ਪੁਜਾਰੀ, ਉਹਨਾਂ ਦੇ ਜੀਵਨ ਵਿੱਚ ਸੁੱਖ ਨਹੀਂ, ਉਹਨਾਂ ਦੇ ਜੀਵਨ ਵਿੱਚ ਟਿਕਾਅ ਨਹੀਂ, ਉਹਨਾਂ ਦੇ ਜੀਵਨ ਵਿੱਚ ਆਨੰਦ ਨਹੀਂ।